ਗੁਰੂ ਗ੍ਰੰਥ ਸਾਹਿਬਹ ਜੀ ਦੇ ਦੋਸ਼ੀ ਜਰੂਰ ਫੜੇ 4 ਸਾਲ ਹੋ ਗਏ ਸਾਨੂੰ ਕੰਮ ਉਾਰੇ ਬੈਠਿਆ ਰਹੇ ਕਰੋਧੇ ਚ ਵੀ ਅਸੀਂ ਬਹਿ ਕੇ ਰਹੇ ਸਰਕਾਰ ਨੇ ਨਹੀਂ ਕੁਛ ਨਾ ਤੇ ਫਿਰ ਕੁਛ ਹੁਕਮ ਭਾਈ ਬਡਾਲਾ ਨੂੰ ਉਹ-ਉਹ ਕੇ ਸ਼ਹੀਦ ਕੀਤਾ ਕਿ ਜਾਂਚ ਕਰਵਾ ਕੇ ਤਾਂ ਦੇ ਉਹ ਹੜ੍ਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਨ ਜਦੋਂ ਕਿਸੇ ਸਮਾਗਮ ਵਿੱਚ ਪਹੁੰਚੇ ਤਾਂ ਭਾਈ ਬਡਾਲਾ ਜੀ ਕੀਰਤਨ ਕਰ ਰਹੇ ਸੀ ਤਾਂ ਕੀਰਤਨ ਕਰਦੇ ਹੋਏ ਭਾਈ ਬਡਾਲਾ ਜੀ ਨੇ ਕੁਲਤਾਰ ਸਿੰਘ ਸੰਧਵਾਨ ਨੂੰ ਬੜੇ ਹੀ ਪਿਆਰ ਨਾਲ ਕਈ ਅਹਿਮ ਮੁੱਦੇ ਯਾਦ ਕਰਵਾ ਦਿੱਤੇ ਭਾਈ ਵੱਡਾਲਾ ਜਿਹਦੇ ਇਸ ਤਰੀਕੇ ਨਾਲ ਕੀਰਤਨ ਕਰਦੇ ਹੋਏ ਇੱਕ ਸਟੇਟ ਦੇ ਮੰਤਰੀ ਨੂੰ ਬੜੇ ਹੀ ਪਿਆਰ ਤੇ ਵਧੀਆ ਢੰਗ ਨਾਲ ਉਹ ਅਹਿਮ ਮੁੱਦੇ ਯਾਦ ਕਰਵਾਉਂਦੇ ਹੋਏ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਮੇਰੀ ਭਰਾ ਜੀ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿੱਥੇ ਜਿਉ ਆਇਆ ਅਖਿਲ ਹੈ ਸੰਧਵਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜ਼ਰੂਰ ਫੜੇ ਹੋਏ 40 ਸਾਲ ਹੋ ਗਏ ਸਾਨੂੰ ਟੰਬੂ ਲਾ ਕੇ ਬਿੜਚਿਆ ਨੂੰ ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਫਰੀਦਕੋਟ ਤੋਂ ਭਾਈ ਸ਼ੁਭਦੇਵ ਸਿੰਘ ਤਾਪਿਆ ਬੈਠੇ ਆ ਫਰੋਜ਼ਪੁਰ ਤੋਂ ਕਿ ਜੱਥੇ ਲੈ ਲੈ ਕੇ ਉੱਥੇ ਜਾਂਦੇ ਆ ਇੰਨੀ ਠੰਡ 'ਚ ਕਰੋਨੇ 'ਚ ਵੀ ਅਸੀਂ ਬੈਠੇ ਰਹੇ ਤੇ ਜੇ ਸਾਨੂੰ ਸਰਕਾਰ ਨੇ ਹੀ ਨਹੀਂ ਪੁੱਛਣਾ ਤੇ ਫਿਰ ਪੁੱਛੂ ਕਾ ਹਰ ਜਗ ਬੜਦਾ ਹੀ ਕੋਟਾ ਇਹ ਵੀ ਬੇਨਤੀ ਕਰਦਾ ਹੈ ਕੋ ਕਾ ਦਨਾ ਹੈ ਭਾਈ ਕੌਕੇ ਨੂੰ ਕੋਹ ਕੋ ਕੇ ਸ਼ਹੀਦ ਕੀਤਾ ਹੈ ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ ਤੁਹਾਨੂੰ ਪੰਜਾਬ ਯਾਦ ਕਰ 10 ਸਾਲ ਹੋ ਗਏ ਮੈਂ ਤੇ ਕਿਸ ਤਰ੍ਹਾਂ ਕਰਨ ਤੋਂ ਨਾ ਕੀਤੀ ਸੀ ਮੈਂ ਨਹੀਂ ਕਰਦਾ ਕੱਲ ਜਿੱਤ ਜਿੱਤ ਲਿਆ ਅੱਜ ਪੰਚ ਕਹਿ ਰਿਹਾ ਤੁਸੀਂ ਸਹੀ ਕੀਤਾ ਸੀ ਹਾ ਦਾ ਨਾਰਾ ਮਾਰਿਆ ਸ਼ੇਰ ਮੁਹੰਮਦ ਖਾਨ ਮੁਸਲਮਾਨ ਹੈ ਉਹ ਕਹਿ ਰਿਹਾ ਕਿ ਇਹ ਬਦਲਾ ਲੈਣਾ ਤੇ ਗੁਰਗੋਗ ਸਿੰਘ ਸਭ ਤੋਂ ਲਵਾਂਗਾ ਸਭ ਜਾਦਿਆ ਤੋਂ ਕਿਹਾ ਅੱਜ ਸ਼ੇਰ ਮੁਹੰਮਦ ਖਾਂ ਮਲੇਰ ਗੋਟਲੇ ਚ ਕੋਈ ਮੁਸਲਮਾਨ ਮਰਦਾ ਹੈ ਚੜਾਈ ਕਰ ਜਾਂਦਾ ਹੈ ਤੇ ਸਿੱਖ ਮੁਸਲਮਾਨਾਂ ਨਾਲ ਦੁੱਖ ਸਾਂਝਾ ਕਰਨ ਜਾਂਦੇ ਆ ਆ ਦਾ ਨਾਰਾ ਮਾਰਿਆ ਇਹ ਵੀ ਇੱਕ ਤੁਹਾਡੇ ਵਾਸਤੇ ਸਾਡਾ ਨਾਰਾ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਕਾਣ ਹੋਇਆ ਬੇਗੁਨਾਹ ਲੋਕ ਚੱਕ ਚੱਕ ਕੇ ਮਾਰੀ ਬੇ ਉਹ ਇਨਸਾਫ ਦੀ ਆਸ ਸਰਕਾਰ ਤੋਂ ਪ੍ਰਸ਼ਾਸਨ ਤੋਂ ਅਦਾਲਤਾਂ ਤੋਂ ਲੈ ਕੇ ਡੋਟਰ ਤੋਂ ਟੀਕੀ ਜਸਕਦੀ ਹੈ ਇਸ ਲਈ ਹੋ ਸਕਦਾ ਹੈ ਕਿ ਸਾਰੇ ਵੀ ਇਤੇਰਾਕੇ ਵਿੱਚ ਨੀਚੇ ਨਿਕਲੇ ਹੋਣ ਪਰ ਅਸੀਂ ਉਹ ਬਿੱਤਰਾਂ ਮੂੰਹ ਦੇ ਕੁਛ ਕਹਿਣ ਵਾਲੇ ਇੱਥੇ ਪਿੱਛੇ ਨਾਲ ਕਰਨ ਵਾਲੇ ਇਹ ਨਹੀਂ ਮੂੰਹ ਤੇ ਖੁਸ਼ਾਬਦ ਕਰਦੇ ਹੋ ਤੇ ਪਿੱਠ ਪਿੱਛੇ ਬੁਰਾਈ ਕਰਦੇ ਹੋ ਉਹ ਕੰਮ ਸਾਜਿਬ ਹੋਵੇ ਨਹੀਂ ਇਹ ਜਿਹੜੇ ਦਿਨ ਸਾਨੂੰ ਵੀ ਦੇਸ਼ ਦੇ ਸੁਖਮਨੀ ਸਾਹਿਬ ਦਾ ਪਾਸ ਉੱਤੇ ਬਹਿ ਕੇ ਕਰਦੇ ਆਂ ਹੁਣ ਸੰਵਾਦ ਸਾਲ ਹੋਣੀ ਵੇਖਣ ਤੇ ਕਿੰਨੀ ਕਿ ਸਾਨੂੰ ਠੰਡ ਕੋਸ਼ ਪਾਉਣੀ ਉੱਤੇ ਇਹ 4 ਸਾਲ ਹੋ ਗਏ ਬੈਠੇ ਹਾਂ ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਢੜੋ ਪਰਾਲ ਵੀ ਕਹਿੰਦੀ ਦੋਸ਼ੀ ਢੜੋ ਸਰਕਾਰ ਤੇ ਉਰ ਨੂੰ ਪੁੱਛੀ ਜਾਂਦੀ ਕਿ ਕਰ ਲੀਏ ਕੀ ਇਹਦੇ ਹੋ ਰੁਕਣਾ ਇਹ ਹੁਣ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਤੁਸੀਂ ਕਦੇ ਕਦੇ ਸਾਨੂੰ ਟੱਕਰਦੇ ਹੋ ਫਿਰ ਅਸੀਂ ਵੀ ਆਪਣਾ ਗੁੱਸਾ ਤੁਹਾਡੇ ਤੇ ਕੱਢਣਾ ਹੁੰਦਾ ਵਿਆਹ ਹੋਣਾ ਹਨਾ ਤੇ ਨਾਲੇ ਵੀ ਕਹਿੰਦਾ ਕਿ ਸਤਿਗੁਰੂ ਜੀ ਨੇ ਦਾਲੂ ਗਸਤੀ ਬਖਸ਼ੇ ਚੜ੍ਹਦੀ ਕਲਾ ਚ ਰਹੋ ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ ਉਹਨੂੰ ਪੂਰਾ ਕਰ ਲਓ ਉਹ ਵੀ ਇੱਕ ਇਤਿਹਾਸ ਸੀ ਗੁਰੂ ਗੋਬਿੰਦ ਸਿੰਘ ਬਾਦ ਵਿੱਚ ਹਰਦਪੁਰ ਸਾਹਿਬ ਤੋਂ ਚਲੋ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਭ ਤੋਂ ਅੱਗੇ ਅੱਗੇ ਉਤਰੇ ਪਿਆ ਹੋਇਆ ਅਜੋ ਮਸ਼ਾਲ ਤੱਕ ਇਹ ਹੁਣ ਕੋਈ ਆ ਵੀ ਆਪ ਹੀ ਕਰੋ ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਹੋ ਇਹ ਵੀ ਕਾਰਜ ਕਰ ਲਿਓ ਇਤਿਹਾਸ ਬਣ ਜੀ ਮਾਲਕ ਕਿਰਪਾ ਕਰੀ ਜੀ